ਹੋਰ ਸਾਰੇ ਠੀਕ ਠਾਕ ਹੋ? ਲਓ ਬਾਬਿਓ, ਬਾਰਿਸ਼ ਬਹੁਤ ਤੇਜ਼ ਪੈ ਰਹੀ ਹੈ, ਤੁਹਾਨੂੰ ਲਾਈਵ ਦਿਖਾਉਣਾ ਮੈਂ। ਬਾਰਿਸ਼ ਬਹੁਤ ਤੇਜ਼ ਹੈ, ਪਾਣੀ ਅੰਦਰ ਵੜ ਆਇਆ ਦੁਕਾਨ ਦੇ। ਕਰੋ ਚੈੱਕ, ਪਾਣੀ ਅੰਦਰ ਆਉਣ ਲੱਗ ਗਿਆ, ਗੜੇ ਪੈ ਰਹੇ ਆ, ਸ਼ੀਸ਼ੇ ਤੇ ਵੱਜੀ ਜਾਂਦੇ ਆ ਫੜਾ ਫੜਾ। ਹੁਣ ਮੈਨੂੰ ਐਂ ਲੱਗਦਾ ਦੁਕਾਨ ਕਿਤੇ ਬੰਦ ਨਾ, ਦੇਖੋ ਸ਼ੀਸ਼ੇ ਗੜੇ ਡਿੱਗੀ ਜਾਂਦੇ ਆ ਨਾ, ਹੁਣ ਸ਼ੀਸ਼ੇ ਦੇ ਨਾਲ ਵੱਜੀ ਜਾਂਦੇ ਆ, ਆਵਾਜ਼ ਬਹੁਤ ਤੇਜ਼ ਆਈ ਜਾਂਦੀ ਹੈ। ਮੈਨੂੰ ਐਂ ਕਿਤੇ ਪਟਾਕਾ ਨਾ ਪਾ ਦੇਣ ਸ਼ੀਸ਼ੇ ਦਾ ਨਾ। ਆਹ ਦੇਖੋ ਕਿੱਡੇ ਕਿੱਡੇ ਮੋਟੇ ਤੇ ਜੀਰਾ, ਮੋਟੇ ਵੀ ਹੈ ਤੇ ਜੀਰਾ ਗੜਾ। ਤੇ ਦੱਸੋ ਫਿਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਭਰਾਓ? ਮੈਂ ਫੋਨ ਵੈਸੇ ਕਰਿਆ ਸੀ ਇੱਧਰ ਗਿੱਦੜਬਾਹਾ ਵਾਲੇ ਪਾਸੇ, ਮਲੋਟ ਵਾਲੇ ਪਾਸੇ, ਇਹ ਕਹਿੰਦੇ ਸਾਡੇ ਵੱਲ ਤਾਂ ਮੀਂਹ ਹੈ ਨਹੀਂ, ਪਰ ਮੀਂਹ ਆਇਆ ਇਸ ਪਾਸੋਂ, ਹਰਿਆਣੇ ਵਾਲੇ ਪਾਸੋਂ, ਡੱਬਵਾਲੀ ਜਿਵੇਂ ਸਾਈਡ, ਇੱਧਰੋਂ ਆਇਆ ਮੀਂਹ। ਆਪਣਾ ਪਿੰਡ ਬਠਿੰਡਾ ਬੀੜ ਤਲਾਅ, ਇੱਥੇ ਤਾਂ ਮੀਂਹ ਤੇ ਗੜੇ ਕਾਫੀ ਪੈ ਰਹੇ ਆ ਨਾ। ਤੇ ਪਾਣੀ, ਉਹ ਤੁਹਾਡਾ ਭਲਾ ਹੋਵੇ, ਪਾਣੀ ਪਾਣੀ ਹੋਇਆ ਪਿਆ। ਇੱਧਰ ਦੇਖੋ ਓਏ, ਆਹ ਤਾਂ ਵੇਖੋ ਪਾਣੀ ਪਾਣੀ ਅੰਦਰ, ਮੈਂ ਤਾਂ ਦੇਖਿਆ ਹੀ ਨਹੀਂ, ਅੰਦਰ ਤਾਂ ਹੋਇਆ ਪਿਆ ਪਾਣੀ ਪਾਣੀ। ਮੈਨੂੰ ਲੱਗਦਾ ਸ਼ਟਰ ਕਰਨਾ ਪੈਣਾ ਬੰਦ ਤੇ। ਸ਼ਟਰ ਕਰ ਦਈਏ ਬੰਦ। ਝੰਬ ਹੀ ਇੱਧਰ ਆ ਨਾ। ਲਓ ਬਈ, ਆਪਾਂ ਕਰਤਾ ਸ਼ਟਰ ਆਫ ਥੋੜ੍ਹਾ ਜਿਹਾ, ਜ਼ਿਆਦਾ ਨਹੀਂ। ਥੋੜ੍ਹਾ ਜਿਹਾ ਸ਼ਟਰ ਕਰਤਾ ਆਫ ਤੇ ਦੇਖਦੇ ਹਾਂ ਹੁਣ ਪਾਣੀ ਆਉਂਦਾ ਕਿ ਨਹੀਂ ਆਉਂਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕੱਢਾਂ ਕਿਹਦੇ ਨਾਲ। ਲੈ ਵੀ ਯਾਰ, ਪਾਣੀ ਤਾਂ ਥੱਲੇ ਆ ਭਿੱਜ ਗਈ ਮੈਟ ਜਿਹਾ ਸਾਰਾ, ਪਾਣੀ ਪਾਣੀ ਹੋ ਗਿਆ ਦੁਕਾਨ। ਕਣੀਆਂ 'ਚ ਮੈਂ ਭਿੱਜ ਗਈ, ਤੇਰੀ ਗਲੀ ਗਲੀ ਤੇਰੀ ਵਿੱਚ ਗਾਰਾ। ਲੈ ਭਰਾਓ, ਮੈਂ ਤਾਂ ਆਨੰਦ ਮਾਣੀ ਜਾਂਦਾ ਸੀ ਗੜਿਆਂ ਦਾ ਤੇ ਬਾਰਿਸ਼ ਦਾ, ਤੇ ਕੰਮ ਹੋ ਗਿਆ ਖਰਾਬ। ਲੈ ਭਰਾਓ, ਦੱਸੋ ਫਿਰ, ਮੈਸੇਜ ਕਰ ਦਿਓ ਨਿੱਕਾ ਜਿਹਾ, ਕਿੱਥੇ ਕਿੱਥੇ ਸਾਡੀਆਂ ਵੀਡੀਓ ਜਾਂਦੀਆਂ ਤੇ ਕਿੱਥੇ ਕਿੱਥੇ ਅਸੀਂ ਘੁੰਮਦੇ ਫਿਰਦੇ ਹਾਂ, ਰਾਜੂ ਤੇ ਮੈਂ ਵੀਡੀਓ ਰੀਲਾਂ ਬਣਾਉਂਦੇ ਹਾਂ। ਬਾਈ ਬਣ ਕੇ ਦੱਬ ਕੇ, ਬਹੁਤ ਪਿਆਰ ਦੇ ਰਹੇ ਹੋ ਵੈਸੇ ਤੁਸੀਂ, ਦੱਬ ਕੇ ਸ਼ੇਅਰ ਕਰੋ, ਫੋਲੋ ਵੀ ਕਰੋ ਤੇ ਕਮੈਂਟ ਵੀ ਕਰੋ, ਅੱਜ ਦਾ ਮੀਂਹ ਕਿੱਥੇ ਪੈ ਰਿਹਾ ਹੈ? ਅੱਜ ਦਾ ਮੀਂਹ ਵੀ ਦੱਸੋ ਕਿੱਥੇ ਪੈ ਰਿਹਾ।
ਵੈਸੇ ਤਾਂ ਸਾਰੇ ਵਿਹਲੇ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ, ਤਾਂ ਕੋਈ ਖਤਰਾ ਹੈ ਨਹੀਂ ਬਾਰਿਸ਼ ਦਾ। ਉਹਨਾਂ ਨੂੰ ਖਤਰਾ ਬਣਿਆ ਹੋਇਆ ਜਿਹੜੇ ਭਰਾਵਾਂ ਨੇ ਨਰਮਾ ਬੀਜਤਾ, ਹਨਾ, ਉਸ ਭਰਾਵਾਂ ਨੂੰ ਖਤਰਾ ਹੈਗਾ ਜਿਹੜੇ ਭਰਾਵਾਂ ਨੇ ਨਰਮਾ ਬੀਜਿਆ ਹੋਇਆ ਤੇ ਨਰਮਾ ਹੋ ਗਿਆ ਕਰੰਡ ਤੇ ਔਖਾ ਹੋ ਗਿਆ। ਦੁਬਾਰੇ ਜਾਂ ਤਾਂ ਬੀਜਣਾ ਪਊਗਾ, ਜਿਹੜੇ ਹਿਸਾਬ ਨਾਲ ਮੀਂਹ ਹੈਗਾ, ਗੜੇ ਪਈ ਜਾਂਦੇ ਆ, ਕਰੰਡ ਹੋ ਗਿਆ ਹੋਊਗਾ। ਚੱਲ ਪਰਮਾਤਮਾ ਭਲਾ ਕਰੇ। ਬਹੁਤ ਘੱਟ ਲੋਕਾਂ ਨੇ ਬੀਜਿਆ, ਝੋਨੇ ਵਾਲਿਆਂ ਨੂੰ ਤਾਂ ਠੀਕ ਹੈ ਵੈਸੇ, ਫੱਕ ਫੁੱਕ ਬੀਜੀ ਹੋਊਗੀ। ਚੱਲ ਫੱਕ ਨੂੰ ਤਾਂ ਪਾਣੀ ਇਸ ਵੇਲੇ ਲੋੜ ਪੈ ਹੀ ਜਾਂਦੀ ਹੈ ਆਥਣੇ ਜੇ। ਹੋਰ ਸਾਰੇ ਠੀਕ ਠਾਕ ਹੋ? ਤੂੜੀ ਤਾੜੀ ਬਣਾ ਲਈ, ਵਿਹਲੇ ਹੋ ਗਏ? Thank you ਭਰਾ, ਛੱਡ ਦਿਓ ਮੈਸੇਜ।